ਜਨਾਲਾ ਦੇ ਪੁਲਿਸ ਸਟੇਸ਼ਨ ਤੇ ਆ ਹੈਂਡ ਗ੍ਰਨੇਡ ਚੱਲ ਗਿਆ ਸੋ ਉਹਨੇ ਗੱਲ ਕਹਿਤੀ ਉਹ ਜਿਹੜਾ ਪੰਨੂ ਐ ਕਿ ਹਾਂ ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਹੋਏ ਐ ਆਮਨ ਰੋੜਾ ਜੀ ਪੁਸ਼ਟੀ ਕਰਦੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗ੍ਰਨੇਡ ਪੰਜਾਬ ਚ ਆਏ ਐ ਇਹ ਰਿਸ਼ਤਾ ਕੀ ਐ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਰ ਜੀ ਦਿੱਤਾ ਹੈ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਨਾਮੀ ਹੋ ਰਹੀ ਸੀ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ ਫਲਕਾਰੀਆ ਲਾ ਕੇ ਅੱਜ ਖਬਰ ਆਈ ਹੈ ਫਲਕਾਰੀ ਦਾ ਨਾ ਲਓ ਫਲਕਾਰੀ ਦਾ ਸਾਡੇ ਪੰਜਾਬ ਦਾ ਵਿਰਸਾ ਹੈ ਭਈ ਉਹ ਬਾਥੂਮਾ ਦੇ ਅੱਗੇ ਫਲਕਾਰੀਆ ਗੇਟ ਲਾਏ ਨਹੀਂ ਗੀਤ ਲਾਈ ਨਹੀਂ ਤੇ ਦੁਗਾਟਨ ਬੱਗਾ ਜੀ ਨੇ ਕਰਤਾ ਬੱਗਾ ਹੀ ਦੀ ਸੀ ਮੈਂ ਤੁਹਾਡਾ ਆਪਣਾ ਰਾਜਾ ਵੜਿੰਗ ਅੱਜ ਫੇਰ ਤੁਹਾਨੂੰ ਇੱਕ ਖਬਰ ਦੇਣੀ ਚਾਹਣਾ ਸੋ ਪਤਾ ਚੱਲਿਆ ਕਿ ਰਾਤ ਨੂੰ دیر ਰਾਤ ਨੂੰ ਸਵੇਰ ਦੀ ਖਬਰ ਹੈ ਕਿ ਅਜਨਾਲਾ ਦੇ ਫੇਰ ਪੁਲਿਸ ਸਟੇਸ਼ਨ ਤੇ ਅਜਨਾਲਾ ਨਾ ਅਜਨਾਲਾ ਦੇ ਪੁਲਿਸ ਸਟੇਸ਼ਨ ਤੇ ਆ ਹੈਂਡ ਗਰਨੇਡ ਚੱਲ ਗਿਆ ਹੈ ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਔਰ ਦਿਨ ਦਿਹਾੜੇ ਇੱਕ ਕੰਮ ਦਿਨ ਬਾਅਦ ਦਿਨ ਲਗਾਤਾਰ ਵਧਦਾ ਜਾ ਰਿਹਾ ਸੋ ਹੈਂਡ ਗਰਨੇਡ ਜਿਹੜਾ ਚੱਲਿਆ ਉਹ ਛੱਤ ਤੇ ਡਿੱਗਿਆ ਔਰ ਨੁਕਸਾਨ ਮੇਰਾ خیال ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗ੍ਰਨੇਡਸ ਦਾ ਤੇ ਬੰਬਤਵਾਖਿਆਂ ਦਾ ਰੌਲਾ ਵੀ ਪੈ ਰਿਹਾ ਹੈ ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ ਉਹਨਾਂ ਦੀ ਚਿੰਤਾ ਜ਼ਾਹਿਰ ਕਰਦੇ ਮਕਦਮਾ ਵੀ ਦਰਜ ਕਰ ਦਿੱਤਾ ਗਿਆ ਔਰ ਨਾਲ ਹੀ ਨਾਲ ਉਹਨੂੰ ਸੱਚ ਬਣਾਉਣ ਵਾਸਤੇ ਵੀ ਇਹ ਗੱਲ ਬਾਜਵਾ ਸਾਹਿਬ ਜੋ ਕਹਿ ਰਹੇ ਗਲਤ ਹੈ ਆ ਦੇਖ ਲਓ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਸੀ ਉਹ ਰਾਤੀ ਫੇਰ ਘਟਨਾ ਵਾਪਰ ਗਈ ਸੋ ਮਨੋਰੋੜਾ ਸਾਹਿਬ ਦੀ ਮੈਂ ਸੁਣ ਰਿਹਾ ਸੀ ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ ਕਾਂਗਰਸ ਲਾ ਰਹੀ ਹੈ ਤਾਂ ਅਸੀਂ ਸਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ ਫਿਰ ਉਹਨਾਂ ਨੇ ਇਹ ਗੱਲ ਕਹਿਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ ਉਹ ਜਿਹੜਾ ਗੁਰਵੰਤ ਪੰਨੂ ਹੈ ਮੈਂ ਤਾਂ ਕਿਹਾ ਉਹਨੂੰ ਫੜਕੇ ਲਿਆਓ ਇੱਥੇ ਉਹਨੂੰ ਬੰਦੇ ਦਾ ਪੁੱਤ ਬਣਾਓ ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ ਥੋੜੀ ਸਰਕਾਰ ਹੈ ਲੈ ਕੇ ਨਾ ਉਹਨੂੰ ਸੋ ਉਹਨੇ ਗੱਲ ਕਹਿਤੀ ਉਹ ਜਿਹੜਾ ਪੰਨੂ ਐ ਕਿ ਹਾਂ ਹੈਂਡ ਗ੍ਰੇਨੇਡ ਪੰਜਾਬ ਦੇ ਵਿੱਚ ਆਏ ਵੇ ਐ ਸੋ ਹੈਗੇ ਨੇ ਹੈਂਡ ਗ੍ਰੇਨੇਡਸ ਸੋ ਨਾਲ ਦੀ ਨਾਲ ਅ ਇਸ ਗੱਲ ਦੀ ਅਮਨ ਰੋੜਾ ਜੀ ਪੁਸ਼ਟੀ ਕਰਦੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗ੍ਰੇਨੇਡ ਪੰਜਾਬ ਚ ਆਏ ਐ ਇਹ ਰਿਸ਼ਤਾ ਕੀ ਐ ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਾਂ ਚ ਦਿੱਤਾ ਐ ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਉਹੀ ਬਾਜਵਾ ਸਾਹਿਬ ਕਹਿ ਰਹੇ ਹੈ ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ 20 ਮਿਲੀਅਨ ਦਿੱਤਾ ਹੈ ਸੋ ਜ਼ਰਾ ਇਹਦੇ ਬਾਰੇ ਵੀ ਫੇ ਅਮਨ ਅਰੂੜਾ ਜੀ ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ ਮੈਂ ਉਹ ਦੇੜ ਦੂੰਗਾ ਦੇਖੋ ਯਾਰ ਤੁਹਾਡੇ ਤੋਂ ਉਮਰ ਚ ਬਹੁਤ ਵੱਡੇ ਨੇ ਬਾਜਵਾ ਸਾਹਿਬ ਮੇਰੇ ਖਿਆਲ 20 25 ਸਾਲ ਵੱਡੇ ਹੋਣੇ ਆ ਤੁਸੀਂ 50 ਸਾਲ ਦੇ ਹੋ 70 ਸਾਲ ਦੇ ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ ਕੋਈ ਆਪਾਂ ਹੁਣ ਪੋਲੀਟੀਸ਼ੀਅਨ ਹੈ ਕੋਈ ਜੰਗ ਦੇ ਕੋਈ ਮਾਲਤਾ ਕੋਲ ਨਾਲੇ ਹੈ ਨਹੀਂ ਖਾੜੇ ਚ ਕੋਲ ਨਾਲੇ ਫਿਰ ਉਹ ਦੇੜਨ ਉਹ ਦੂੜਨ ਵਾਲੀ ਗੱਲ ਜਿਹੜੀ ਹੈਗੀ ਆ ਤੁਹਾਨੂੰ ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਆ ਜਵਾਬ ਦੇ ਦਿੰਦੇ ਹੁਣ ਤੱਕ ਲੇਕਿਨ ਮੇਰਾ ਖਿਆਲ ਕੋਰਟ ਵੱਲੋਂ ਪਾਬੰਦੀ ਹੋਣ ਦੇ ਕਾਰਨ ਹਰ ਚੀਜ਼ ਦਾ ਜਵਾਬ ਜਿਹੜਾ ਉਹ ਨਹੀਂ ਦੇ ਸਕਦੇ ਸੋ ਐਵੇਂ ਵਕਾਲਤ ਨਾ ਕਰੋ ਤੁਸੀਂ ਬਿਲਕੁਲ ਜਨਤਾ ਜਾਣਦੀ ਹੈ ਕਿ ਤੁਸੀਂ ਬਿਲਕੁਲ ਧੱਕੇ ਨਾਲ ਉਹਨਾਂ ਦੇ ਪਰਚਾ ਦਿੱਤਾ ਉਹਨਾਂ ਨੇ ਅ ਕਨਸਰਨ ਸ਼ੋ ਕੀਤਾ ਸੀ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਨਾਮੀ ਹੋ ਰਹੀ ਸੀ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ ਤੋ ਲੋਗ ਇਹ ਮਹਿਸੂਸ ਕਰ ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ ਟਾਇਲਟ ਕਿਨਾਰੇ ਨੂੰ ਕਿਵੇਂ ਬੰਦ ਕਰੀਏ ਇਹ ਤੁਹਾਡੀ ਪ੍ਰਾਣੀ ਆਦਤ ਹੈ ਕਿ ਡਾਇਵਰਟ ਕਰੋ ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਚੱਕਿਆ ਮੰਨ ਲੋ ਐਵੇਂ ਨਾ ਦਬੀਓ ਆਵਾਜ਼ ਚ ਇਸ ਪਾਰਟੀ ਦੇ ਕਹਿੰਤੇਵੇਂ ਕਹੀ ਜਾਓ ਤੂੰ ਜਾਓ ਕੱਲ ਪਰਸੋਂ ਦੀ ਖਬਰ ਆ ਗਈ ਆ ਫਲਕਾਰੀਆਂ ਲਾ ਕੇ ਉਗਾਟਨ ਕਰੀ ਜੰਨੇ ਹੋ ਮਹਾਰਾਜ ਉਹ ਵਿਹਾਣੇ ਚ ਹੀ ਕਰਤਾ ਫਲਕਾਰੀਆ ਲਾ ਕੇ ਅੱਜ ਖਬਰ ਆਈ ਹੈ ਫਲਕਾਰੀ ਦਾ ਨਾਮ ਲਓ ਫਲਕਾਰੀ ਦਾ ਸਾਡੇ ਪੰਜਾਬ ਦਾ ਵਿਰਸਾ ਹੈ ਭਈ ਉਹ ਬਾਥੂਮਾ ਦੇ ਅੱਗੇ ਫਲਕਾਰੀਆ ਗੇਟ ਲਾਈ ਨਹੀਂ ਗੇਟ ਲਾਈ ਨਹੀਂ ਤੇ ਦਗਾਟਨ ਬੱਗਾ ਜੀ ਨੇ ਕਰਤਾ ਬੱਗਾ ਹੀ ਜੀ ਸੀ ਲੁਧਿਆਣੇ ਤੋਂ ਸੋ ਯਾਰ ਰਮਨਜੀਤ ਪ੍ਰਧਾਨ ਉਹ ਮਾਰਾ ਮੋਟਾ ਕੁਝ ਗੌਰ ਫਰਮਾਓ ਜਮਾ ਜਮਾ ਕੰਮ ਖਰਾਬ ਹੋਈ ਜਾਂਦਾ ਸੋ ਇਧਰ ਧਿਆਨ ਦਿਓ ਬਾਜਵਾ ਸਾਹਿਬ ਨੂੰ ਲੀਣਾ ਦਿਓ ਬਾਕੀ ਜੇ ਤੁਹਾਡੇ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਹ ਦੇੜਨ ਵਾਲੀ ਗੱਲ ਉਹਦੇ ਤੁਸੀਂ ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ ਤੁਸੀਂ ਕਿਹਾ ਮਜੀਠਿਆ ਸਾਹਿਬ ਨੂੰ ਵੀ ਮੈਂ ਅਦੇੜ ਦਿਆਂਗਾ ਮੇਰੇ ਸਾਹਮਣੇ ਬੇਟੇ ਇਹ ਕਿਹਨੂੰ ਕਿਹਨੂੰ ਅਦੇੜੋਂਗੇ ਤੁਸੀਂ ਦੱਸੋ ਕਿਉਂ ਐ ਕਰਦੇ ਹੋ ਤੁਸੀਂ ਕੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣੀ ਇਹ ਨਾ ਕਿਹਾ ਕਰੋ ਅਸੀਂ ਤੁਹਾਡੀ ਇੱਜ਼ਤ ਕਰਦੇ ਆਂ ਯਾਰ ਇਹ ਅਸੀਂ ਤਾਂ ਬਾਵਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ ਕਿ ਇਹਨੇ ਮੁੰਡਾ ਤਾਂ ਸਿਆਣਾ ਸੀ ਇਹਨੂੰ ਕੀ ਹੋ ਗਿਆ ਮੈਂ ਕਹਿੰਦੀ ਜੀ ਕਈ ਵਾਰੀ ਦਬਾਦ ਬੂਚ ਕਰਨ ਕਹਿਣਾ ਹੀ ਪੈਂਦਾ ਸੋ ਪਲੀਜ਼ ਇਹਦੇ ਤੇ ਗੌਰ ਫਰਮਾਓ ਤੇ ਬਾਕੀ ਤੁਹਾਡੇ ਸਾਰੇ ਸਵਾਲਾਂ ਦਾ ਅਸੀਂ ਜਵਾਬ ਦੇ ਦਿਆਂਗੇ ਸਮਾਉਣ ਤੇ ਜਦੋਂ ਸਾਨੂੰ ਮਾਨਯੋਗ ਕੋਰਟ ਨੇ ਅਜ਼ਾਜ਼ਤ ਦਿੱਤੀ ਤੇ ਧੰਨਵਾਦ ਤੇ ਆਸ ਕਰਦਾ ਹਾਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਹਾਂ ਡੀਜੀਪੀ ਸਾਹਿਬ ਨੂੰ ਕਿ ਸ਼ਾਇਦ ਕੱਲ ਨੂੰ ਖਬਰ ਨਾ ਆਵੇ ਕਿ ਹੈਂਡ ਗ੍ਰਨੇਡ ਕਿਤੇ ਹੋਰ ਡਿੱਗ ਪਿਆ ਇਹ ਤੁਹਾਡੇ ਤੋਂ ਉਮੀਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਤੋਂ ਵੀ ਇਹ ਉਮੀਦ ਕਰਦੇ ਹਾਂ